ਜੀਜਾ, ਵੈਸੇ ਵਪਾਰੀਆਂ ਦੀ ਵੈਸੇ ਆਹ ਨਿਸ਼ਾਨੀ ਹੁੰਦੀ ਹੈ ਨਾ ਵੀ ਆਹ ਪਰਨਾ ਜਿਹਾ ਗਲ 'ਚ ਜ਼ਰੂਰ ਹੁੰਦਾ।
ਪਰਨਾ ਤਾਂ ਕੋਲ ਹੁੰਦਾ ਜੇ ਕੋਈ ਡੰਗਰ ਮਹਿੰਗਾ ਸਸਤਾ ਲਿਆ ਹੋਵੇ, ਗਰਮੀ ਸਾਫ਼ ਹੋ ਜਾਂਦੀ।
ਵੀ ਕਈ ਵਾਰ ਵੀ ਗਰਮੀ ਆਉਣ ਲੱਗ ਜਾਂਦੀ ਹੈ ਜੇ ਸੌਦਾ ਗਲਤ ਵੱਜ ਜਾਵੇ।
ਨਹੀਂ, ਜਦ ਕਈ ਵਾਰ ਸਸਤੀ ਚੀਜ਼ ਮਹਿੰਗੀ ਲੈ ਹੋ ਜਾਂਦੀ ਆ, ਫਿਰ ਅੱਗੇ ਵਿਕਦੀ ਨਹੀਂ, ਫਿਰ ਗਰਮੀ ਆਪੇ ਆਉਂਦੀ ਆ।
ਉਹੀ ਗੱਲ ਆ ਫੇਰ।
ਬੀਪੀ ਵੱਧਦਾ, ਫਿਰ ਗਰਮੀ ਸਾਫ਼ ਹੋ ਜਾਂਦੀ ਨਾ।
ਗਰਮੀ ਸਾਫ਼ ਕਰਨੀ ਪੈਂਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਭਾਈ ਅਸੀਂ ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਤਿਉਹਾਰਾਂ ਦੇ ਦਿਨ ਚੱਲਦੇ ਆ ਜੀ, ਹਨਾ, ਤਿਉਹਾਰ ਚੱਲਦੇ ਆ। ਹੁਣ ਸਾਡੇ ਅੱਜ ਸਵੇਰੇ ਮੈਨੂੰ ਸਾਡੇ ਵੀਰ ਦਾ, ਬਾਈ ਦਾ ਫੋਨ ਆਇਆ। ਮੈਂ ਦੁੱਧ ਪਾ ਰਿਹਾ ਤਾ ਇਟਲੀ ਤੋਂ, ਤੇ ਵੀਰ ਆਪਣੇ ਇੱਧਰ ਜਲੰਧਰ ਸਾਈਡ ਤੋਂ ਆ ਜੀ ਉਹ। ਤੇ ਅੱਗੇ ਵੀ ਕਈ ਵਾਰ ਵੀਰ ਦਾ ਫੋਨ ਆਇਆ, ਹਨਾ, ਤੇ ਵਧੀਆ ਵਧੀਆ ਇਨਸਾਨ ਆ ਐਨ, ਹਨਾ। ਤੇ ਉਹ ਵੀਰ ਕਹਿੰਦਾ, ਯਾਰ ਵੀ ਰਵਿੰਦਰ, ਮੈਂ ਇੱਕ ਗੱਲ ਪੁੱਛਣੀ, ਕਹਿੰਦੇ ਵੀ ਇੱਕ ਤਾਂ ਹੁੰਦੇ ਵੀ ਚਲੋ ਗੜਬੜੇ, ਹਨਾ, ਇੱਕ ਹੁੰਦੀ ਦੀਵਾਲੀ, ਦੁਸਹਿਰਾ, ਚਲੋ। ਕਹਿੰਦਾ ਯਾਰ ਵੀ ਝੱਕਰੇ ਕਿਆ ਚੀਜ਼ ਹੁੰਦੀ ਆ, ਵੀ ਸਾਨੂੰ ਝੱਕਰਿਆਂ ਦਾ ਨਹੀਂ ਪਤਾ, ਵੀ ਸਾਡੇ ਵੱਲ ਨਹੀਂ ਮਨਾਉਂਦੇ। ਤੇ ਮੈਂ ਕਿਹਾ ਵੀ ਵੀਰ ਯਾਰ, ਝੱਕਰੇ ਹੁੰਦੇ ਐਦਾਂ ਵੀ ਜਿੱਦਾਂ ਹੁਣ ਭਾਈ ਸਾਡੇ ਮੰਮੀ ਆ, ਮੰਮੀ ਨੇ ਆਪਣੇ ਨਿਆਣਿਆਂ ਵਾਸਤੇ ਵਰਤ ਰੱਖਣਾ, ਆਪਣੇ ਬੱਚਿਆਂ ਵਾਸਤੇ, ਮੁੰਡਿਆਂ ਵਾਸਤੇ, ਆਪਣਿਆਂ ਵਾਸਤੇ, ਹਨਾ। ਤੇ ਉਹਨੂੰ ਕਹਿ ਦਿੰਦੇ ਆ ਜੀ ਝੱਕਰੇ। ਸਾਡੇ ਏਰੀਏ 'ਚ ਮਤਲਬ ਝੱਕਰੇ ਐਦਾਂ ਮਨਾਏ ਜਾਂਦੇ, ਜਿਹੜੀ ਮਾਂ ਹੁੰਦੀ ਆ, ਜਿੱਦਾਂ ਹੁਣ ਅਸੀਂ ਦੋ ਭਰਾ ਏ ਤਾਂ ਮੰਮੀ ਨੇ ਦੋ ਝੱਕਰੇ ਭਰਨੇ, ਹਨਾ ਮੰਮੀ? ਤੇ ਐਦਾਂ ਹੁੰਦਾ, ਮਤਲਬ ਝੱਕਰਿਆਂ ਵਾਲੇ ਦਿਨ ਮੰਮੀ ਨੇ ਵਰਤ ਰੱਖਣਾ ਸਾਡੇ ਵਾਸਤੇ। ਤੇ ਐਦਾਂ ਮਤਲਬ ਤਿਉਹਾਰ ਮਨਾਏ ਜਾਂਦੇ। ਸ਼ਾਮ ਨੂੰ ਮੱਥਾ ਟੇਕ ਕੇ, ਜਿੱਦਾਂ ਕਰਵਾ ਚੌਥ ਨੂੰ ਕਹਿ ਲਓ ਵੀ ਆਪਣੇ ਘਰ ਵਾਲੇ ਦਾ ਰੱਖਦੇ ਆ ਭਾਈ, ਹਨਾ, ਤੇ ਝੱਕਰਿਆਂ ਨੂੰ ਆਪਣੇ ਬੱਚਿਆਂ ਵਾਸਤੇ, ਐਦਾਂ ਹੁੰਦਾ। ਤੇ ਹਾਂ ਵੀ ਮੁੰਡਿਆਂ ਦੇ ਨਾਮ ਦਾ ਰੱਖਣਾ। ਤੇ ਆਹ ਚੀਜ਼ ਆ ਭਾਈ ਸਾਡੇ ਏਰੀਏ 'ਚ ਝੱਕਰੇ ਇਹਨੂੰ ਕਹਿੰਦੇ ਆ ਜੀ। ਫਿਰ ਸ਼ਾਮ ਨੂੰ ਭਾਈ ਆਪਣੇ ਪਕਵਾਨ ਬਣਦੇ ਆ, ਹਨਾ, ਗੁਲਗੁਲੇ ਕਚੌਰੀਆਂ ਹੋ ਗਈਆਂ ਜੋ ਵੀ, ਹਨਾ। ਇਹ ਕਈ ਪਾਸੇ ਮਤਲਬ ਸ਼ਾਇਦ ਨਹੀਂ ਬਣਦੇ ਹੋਣੇ, ਪਰ ਸਾਡੇ ਪਿੰਡਾਂ ਵਿੱਚ ਤਾਂ ਇਹੀ ਬਣਦੇ ਆ ਗੁਲਗੁਲੇ ਕਚੌਰੀਆਂ। ਤੇ ਸਾਡੇ ਤਾਂ ਦੀਵਾਲੀ ਨੂੰ ਵੀ ਗੁਲਗੁਲੇ ਕਚੌਰੀਆਂ ਬਣਦੇ ਆ, ਪਕੌੜੇ ਹੋ ਗਏ, ਗੁਲਗੁਲੇ ਕਚੌਰੀਆਂ, ਹਨਾ, ਮਟਰ ਪਨੀਰ ਵੀ ਬਣਾ ਲੈਂਦੇ ਆ ਕਈ, ਗੈਲ ਰੋਟੀ ਕਰ ਲੈਂਦੇ ਮਟਰ ਪਨੀਰ ਦੇ ਨਾਲ, ਹਨਾ। ਪਰ ਸਾਡੇ ਇਹ ਸਿਸਟਮ ਚੱਲੀ ਜਾਂਦਾ। ਹੁਣ ਹੋਰ ਏਰੀਏ ਦਾ ਭਾਈ ਪਤਾ ਨਹੀਂ ਕਿਵੇਂ ਮਨਾਉਂਦੇ ਹੋਣਗੇ, ਹਨਾ। ਤੇ ਤਾਂ ਕਰਕੇ ਇਹਨੂੰ ਕਹਿੰਦੇ ਆ ਜੀ ਸਾਡੇ ਏਰੀਏ 'ਚ ਝੱਕਰੇ। ਤੇ ਝੱਕਰਿਆਂ ਦਾ ਸੰਧਾਰਾ ਵੀ ਭਾਈ ਜਾਂਦਾ ਹੁੰਦਾ ਭੈਣਾਂ ਨੂੰ।
ਜਿੱਦਾਂ ਹੁਣ ਮੰਨ ਲਓ ਸਾਡੀ ਝੱਲੀਆਂ ਵਾਲੀ ਭੈਣ ਆ ਤੇ ਸਾਡੀ ਬਰਿਆਲੀ ਵਾਲੀ ਭੈਣ ਆ, ਜਿਹਨੂੰ ਅਸੀਂ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੀ ਆ, ਕੱਲ੍ਹ ਸੰਧਾਰਾ ਦੇ ਕੇ ਆਏ ਭੈਣ ਨੂੰ ਅਸੀਂ, ਹਨਾ। ਤੇ ਉਹਨੂੰ ਤਾਂ ਅਸੀਂ ਦੇ ਆਏ ਸੰਧਾਰਾ, ਤੇ ਝੱਲੀਆਂ ਵਾਲੀ ਭੈਣ ਨੂੰ ਦੇਣ ਜਾਣਾ ਜੀ ਹਜੇ। ਤੇ ਅੱਜ ਭਾਈ ਸਪੈਸ਼ਲ ਫੋਨ ਆਇਆ ਸਾਡੀ ਭਾਣਜੀ ਦਾ। ਇੱਧਰ ਵੈਸੇ ਤਿਉਹਾਰ ਮਨਾਉਂਦੇ ਤਾਂ ਹੈ ਨਹੀਂ ਕੋਈ ਵੀ, ਸੰਧਾਰਾ ਤਾਂ ਸਾਡਾ ਜਾਂਦਾ ਨਹੀਂ ਲੋਹੜੀ ਔਰ ਦੀਵਾਲੀ ਤੇ ਇਲਾਵਾ। ਪਰ ਸਾਡੀ ਭਾਣਜੀ ਦਾ ਭਾਈ ਮੈਨੂੰ ਸਪੈਸ਼ਲ ਫੋਨ ਆਇਆ, ਕਹਿੰਦੀ ਮਾਮੂ ਮੇਰਾ ਸੰਧਾਰਾ ਕਦ ਲੈ ਕੇ ਆਉਣਾ ਚੱਕਰਿਆਂ ਦਾ।
ਚੱਕਰੇ ਸਾਡੇ ਘਰ ਚੱਕਰੇ ਦੇ ਕੇ।
ਤੇ ਮੈਂ ਵੀ ਚੱਕਰਾਂ 'ਚ ਪੈ ਗਿਆ। ਮੈਂ ਕਿਹਾ ਉਹ ਦੇਖੋ ਹੈ ਤਾਂ ਸਾਨੂੰ ਉਹ ਵੀ ਵਿਚਾਰੀ ਮੁੰਡਿਆਂ ਵਰਗੀ, ਉਹ ਸਾਡਿਆਂ ਵਰਗੀ ਹੈ ਨਾ, ਸਾਡਾ ਭਾਣਜਾ ਹੀ ਆ ਸਮਝ ਲਓ, ਉਹ ਵੀ ਰੱਬ ਨੇ ਕੱਲੀ ਕੱਲੀ ਧੀ ਬਖਸ਼ੀ ਹੋਈ ਆ, ਤੇ ਉਹ ਵੀ ਸਾਨੂੰ ਮੁੰਡਿਆਂ ਦੇ ਘੱਟ ਨਹੀਂ ਹੈਗੀ। ਤੇ ਤਾਂ ਭਾਈ ਮੈਂ ਕਿਹਾ ਵੀ ਯਾਰ ਹੁਣ ਭਾਣਜੀ ਨੂੰ ਜਵਾਬ ਕਿਆ ਦੇਵਾਂ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਮੈਂ ਲਿਆਂਦਾ ਸੰਧਾਰਾ ਤੈਨੂੰ ਵੀ। ਹੈਂ, ਕਹਿੰਦੀ ਮੈਂ ਵੀ ਭਾਈ ਖਿੱਲਾਂ ਅਖਰੋਟ ਖਾਣੇ ਆ। ਮੈਂ ਕਿਹਾ ਕੋਈ ਗੱਲ ਨਹੀਂ। ਤੇ ਸਪੈਸ਼ਲ ਭਾਈ ਭਾਣਜੀ ਦੀ ਡਿਮਾਂਡ ਤੇ ਅੱਜ ਹੁਣ ਚੱਲੇ ਆ ਜੀ ਪਨਿਆਲੀ ਨੂੰ ਸੰਧਾਰਾ ਲੈ ਕੇ। ਉਧਰ ਦੀਦੀ ਨੇ ਹੀ ਕਹੀ ਜਾਂਦੇ ਨਹੀਂ ਤੂੰ ਲੈ ਕੇ ਨਾ ਆਈ, ਉਹ ਮੈਨੂੰ ਰਿਕਾਰਡਿੰਗਾਂ ਪਾਈ ਜਾਂਦੀ WhatsApp ਤੇ, ਮਾਮੂ ਜੀ ਕਦ ਆਣਾ ਤੁਸੀਂ ਫਿਰ? ਮੈਂ ਕਿਹਾ ਕੋਈ ਨਾ ਮੈਂ ਆ ਗਿਆ। ਤਾਂ ਆ ਜਾਓ, ਪਹਿਲਾਂ ਹੁਣ ਫੈਮਿਲੀ ਨਾਲ ਮਿਲਦੇ ਆ ਜੀ, ਫੇਰ ਅੱਗੇ ਦਾ ਸਿਸਟਮ ਦੇਖਦੇ ਆ। ਮਿਲੋ ਜੀ ਇੱਧਰ ਸਾਡੀ ਮਾਤਾ ਜੀ ਨੂੰ ਭਾਈ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਲੱਡੂ।
ਕਦੇ ਏ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਾਚੂ ਕਾ ਪਾਓ ਫੋਨ ਕਰਨੀ ਨਿਗਾਹ ਉਹਦੀ ਜੱਦੀ ਦੇਖ ਲੈ।
ਤੇ ਹਾਂ ਫੋਨ।
ਕਿੱਥੇ ਚਾਚੂ ਪੁੱਤ? ਉਹ ਦੇ ਚਾਚੂ ਦੀ ਬਹੁਤ ਪਛਾਣ ਆ।
ਹਾਂ ਅੱਜ ਮੰਮੀ ਆਪਾਂ ਪਤਾ ਕਿੱਥੇ ਜਾਣਾ ਸੰਧਾਰਾ ਲੈ ਕੇ?
ਹਾਂ।
ਝੱਲੀਆਂ ਨਹੀਂ ਜਾਣਾ।
ਅੱਛਾ।
ਹਾਂ, ਅੱਜ ਜਾਣਾ ਪਨਿਆਲੀ।
ਹਾਂ, ਪਨਿਆਲੀਆਂ। ਅੱਛਾ, ਤਾਂ ਹੀ ਸਵੇਰੇ ਫੋਨ ਆਇਆ ਤਾਂ ਤੈਨੂੰ ਹੈ ਮਾਮੂ ਦਾ।
ਹਾਂ ਅੱਜ ਪਤਾ ਕਿਆ ਚੱਕਰ ਆ?
ਅੱਛਾ। ਹਾਂ
ਦੇਖੋ ਜੀ, ਸਾਡੇ ਜਿਹੜਾ ਸੰਧਾਰਾ ਜਾਂਦਾ ਹੁੰਦਾ ਏ, ਉਹ ਜਾਂਦਾ ਹੁੰਦਾ ਝੱਲੀਆਂ ਤੇ ਬਰਿਆਲੀ ਚੱਕਰਿਆਂ ਦਾ।
ਹਾਂ। ਹੂੰ
ਪਨਿਆਲੀ ਵਾਲੀ ਭੈਣ ਕੋਲੋਂ ਗੁੜੀਆ ਇੱਕ ਤਾਂ ਚਲੋ ਗੁੜੀਆ ਤਾਂ ਸਾਨੂੰ ਭਾਈ ਉਹ ਵੀ ਮੁੰਡਿਆਂ ਵਰਗੀ ਉਹ ਆ, ਪਰ ਉਹਨਾਂ ਦੇ ਸੰਧਾਰਿਆਂ ਦਾ ਰਿਵਾਜ ਨਹੀਂ ਹੈਗਾ।
ਹੂੰ। ਰਿਵਾਜ ਨਹੀਂ ਹੈ।
ਉਹਨਾਂ ਦੇ ਇੱਕ ਲੋਹੜੀ ਦਾ ਸੰਧਾਰਾ ਹੁੰਦਾ, ਇੱਕ ਦੀਵਾਲੀ ਨੂੰ ਡੱਬਾ ਦੇ ਆਈਦਾ ਬਸ।
ਹਾਂ, ਇੱਕ ਦੀਵਾਲੀ ਡੱਬਾ ਹੁੰਦਾ। ਹਾਂ
ਤੇ ਆਹ ਏ ਉਹਨਾਂ ਦੇ ਉੱਧਰ ਰਿਵਾਜ। ਪਰ ਅੱਜ ਸਵੇਰੇ ਮੰਮੀ ਮੈਨੂੰ ਫੋਨ ਆਇਆ ਗੁਰਲੀਨ ਦਾ, ਸਾਡੀ ਭਾਣਜੀ ਦਾ ਜੀ।
ਹਾਂ।
ਕਹਿੰਦੀ ਮਾਮੂ ਮੇਰਾ ਸੰਧਾਰਾ।
ਉਹ ਤੇ ਹੀ ਮੈਨੂੰ ਕਹਿੰਦੀ ਸੀਗੀ ਵੀ ਬਿੰਦੇ ਮਾਮੇ ਨਾਲ ਗੱਲ ਕਰਾ।
ਵੀ ਮਾਮੂ ਕਾ ਗੱਲ ਕਰਾਈ ਆਈ ਕਹਿੰਦੀ ਤੀ ਉਹ।
ਹਾਂ ਹੋਰ
ਆਹੀ ਕਹਿੰਦੀ ਸੀਗੀ।
ਹਾਂ, ਦੱਸ।
ਕਹਿੰਦੀ ਮਾਮੂ ਮੇਰਾ ਸੰਧਾਰਾ। ਉਹਨੇ ਵੀਡੀਓ ਦੇਖੀ ਨਾ ਰਾਤ, ਮੈਂ ਭਾਈ ਚੁੱਪ, ਮੈਂ ਕਿਹਾ ਹਾਂ।
ਹਾਂ, ਉਹ ਦੇਖ ਲਈ ਹੋਣੀ ਮਾਸ ਰੰਚੀ ਵਾਲੀ ਦੇਖ ਲਈ ਹੋਣੀ। ਹਾਂ,
ਉਧਰ ਦੀਦੀ ਪਿੱਛੇ ਬੈਠੀ ਹੱਸੀ ਜਾਵੇ, ਕਹਿੰਦੀ ਹੁਣ ਤੈਨੂੰ ਕਾਹਦਾ ਸੰਧਾਰਾ ਦੇਣਾ। ਉਹ ਮੈਂ ਫੇਰ ਮੈਂ ਕਿਹਾ ਵੀ ਦੇਖ ਕੋਈ ਗੱਲ ਨਹੀਂ, ਮੈਂ ਮੈਂ ਕਿਹਾ ਵੀ ਕੋਈ ਗੱਲ ਨਹੀਂ ਭਾਈ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਮੈਂ ਲਿਆਂਦਾ ਤੇਰਾ ਸੰਧਾਰਾ ਹੈ।
ਆ ਦੇਖੀ ਉਹਦਾ। ਆ ਜਾ ਹੂੰ।
ਤੇ ਸਾਨੂੰ ਤਾਂ ਉਹੀ ਵਿਚਾਰੀ ਮੁੰਡਿਆਂ ਵਰਗੀ ਆ ਭਾਈ ਹੈਂ।
ਹੋਰ ਹੋਰ ਭਾਈ, ਮੁੰਡਿਆਂ ਵਰਗੀ। ਹੁਣ ਨਿਆਣੇ ਨੂੰ ਐਵੇਂ ਹੁੰਦਾ, ਮੈਨੂੰ ਸੰਧਾਰਾ ਨੀ, ਮਾਮਾ ਸਾਨੂੰ ਲੈ ਕੇ ਗਿਆ ਸੰਧਾਰਾ।
ਹਾਂ ਹਾਂ, ਵੀ ਸਾਨੂੰ ਆਇਆ ਨਹੀਂ ਸੰਧਾਰਾ, ਬਾਕੀਆਂ ਕੋਲ ਚਲੇ ਗਿਆ ਹੈਂ।
ਹਾਂ, ਵੀ ਉਧਰ ਚਲੇ ਗਿਆ।
ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਮੈਂ ਆ ਗਿਆ ਭਾਈ, ਟੈਨਸ਼ਨ ਨਾ ਲਈ।
ਹਾਂ, ਹੋਰ।
ਤੇ
ਨਿਆਣੀ ਹੈ ਨਾ, ਨਾ ਸਮਝਾ
ਚੱਲ ਭਾਈ,
ਨਿਆਣੀ ਆ, ਹਾਂ, ਤਾਂ ਕਰਕੇ ਹੁਣ ਫਿਰ ਸੰਧਾਰਾ ਭਾਈ
ਨਾ।
ਚੱਲ ਭਾਈ, ਜੇ ਹੁਣ ਸੰਧਾਰਾ ਉਹ ਕਰਦੀ ਹੈ, ਕਹਿੰਦੀ ਉਹਦਾ ਵੀ ਮਨ ਉਹ ਹੋਣਾ ਵੀ ਮੈਨੂੰ ਸੰਧਾਰਾ ਨਹੀਂ ਦਿੱਤਾ ਮੰਮੀ ਨੇ,
ਦੀਦੀ ਵੀ ਮੈਨੂੰ ਸੰਧਾਰਾ ਨਹੀਂ ਆਇਆ।
ਕਿਆ ਪਤਾ ਅਗਲੀ ਵਾਰ ਨੂੰ ਰੱਬ ਵੀਰ ਦੇ ਹੀ ਦੇਵੇ ਇਹਨੂੰ।
ਵੀ ਮੈਨੂੰ ਚੀਜ਼ ਕਰੇ, ਰੱਬ ਦੇ ਦੇਵੇ ਪ੍ਰਮਾਤਮਾ, ਮੂੰਹ ਤੇ ਹੀ ਕਹਾਉਂਦਾ ਉਹਦੇ ਤੇ।
ਹਾਂ ਬਿਲਕੁਲ ਬਿਲਕੁਲ, ਚਲੋ ਮਾਲਕ ਕਰੂੰਗਾ ਕਿਰਪਾ ਭਾਈ ਹਨਾ, ਤੇ ਇੱਕ ਭੈਣ ਨੂੰ ਵੀਰ ਮਿਲੇ ਤੇ ਕਰੂੰਗਾ ਬਾਬਾ ਨਾਨਕ ਕਿਰਪਾ।
ਹੋਰ। ਹਾਂ, ਮਹਾਰਾਜ ਕਰੂਗਾ ਕਿਰਪਾ ਭਾਈ। ਹਾਂ, ਹੋਰ।
ਬਾਕੀ ਚਲੋ ਜੀ, ਹੁਣ ਅਸੀਂ ਭਾਈ ਸਮਾਨ ਮੈਂ ਲਿਆਂਦਾ, ਕਿੱਥੇ ਰੱਖਿਆ ਸਮਾਨ?
ਉਹ ਮੈਂ ਰਸੋਈ 'ਚ ਰੱਖਿਆ ਵਾ।
ਲਿਆਓ ਫੇਰ ਮਾੜਾ ਚੱਕ ਕੇ ਉਹਨੂੰ।
ਹੂੰ।
ਤੇ ਸੰਧਾਰੇ ਦਾ ਸਮਾਨ ਮੰਮੀ ਫੇਰ ਮੈਂ ਆਉਂਦਾ ਆਉਂਦਾ ਲੈ ਆਇਆ ਤਾ ਹੁਣ ਦੁੱਧ।
ਡੱਬਾ ਲੈ ਲੂੰਗੇ ਹਨਾ।
ਹਾਂ, ਡੱਬਾ ਇੱਕ ਰਹਿੰਦਾ, ਮੈਂ ਦੁੱਧ ਤੇ ਆਉਂਦਾ ਆਉਂਦਾ ਮੈਂ ਸਮਾਨ ਲੈ ਆਇਆ, ਹੁਣ ਤੁਹਾਡੇ ਸਾਹਮਣੇ ਹੀ ਆ।
ਹੂੰ, ਹੋਰ ਕਿਆ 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 ਲਿਆਂਦਾ ਹੁਣ ਤਾਂ?
ਬਸ ਉਹ ਲਿਆਂਦਾ ਸਮਾਨ ਉਹੀ ਆ,
ਹੂੰ।
ਇੱਕ ਖਿੱਲਾਂ ਖਿਲਾਉਣੇ ਤੇ ਖਰੋਟ।
ਉਹਦੇ ਚੱਲ ਉਹਦੇ। ਹਾਂ। ਅੱਛਾ।
ਉਹ ਤਾਂ ਕਹਿੰਦੀ ਸੀ ਮਾਮੂ ਖਿੱਲਾਂ ਖਿਲਾਉਣੇ ਯਾਰ ਖਰੋਟ ਲਿਆਈ।
ਅੱਛਾ।
ਮੈਂ ਕਿਹਾ ਵੀ ਨਹੀਂ, ਕੱਲੀ ਖਿੱਲਾਂ ਖਿਲਾਉਣੇ ਖਰੋਟ ਨਹੀਂ, ਫਿਰ ਹੁਣ ਜੇ ਮੈਂ ਕਿਹਾ ਸੰਧਾਰਾ ਦੇਣਾ ਹੀ ਆ ਹੈਂ ਆਪਣੀ, ਹਾਂ ਫਿਰ ਪੂਰਾ ਹੀ ਦੇਣਾ।
ਹਾਂ, ਫਿਰ ਪੂਰਾ ਦੇਣਾ ਜਿੱਕਣਾ ਉਧਰ ਲੱਤਾ ਹੁਣ ਉਧਰ ਹੀ ਦੇਣਾ, ਉੱਕਣ ਹੀ ਦੇਣਾ।
ਹਾਂ, ਦੀਦੀ ਕਹਿੰਦੀ ਤੀ, ਦੀਦੀ ਤਾਂ ਮਨਾ ਕਰਦੀ ਤੀ, ਦੀਦੀ ਕਹਿੰਦੀ ਰਹਿਣ ਦੇ ਵੀ ਇਹਦਾ ਐਵੇਂ ਕਰੀ ਜਾਂਦੀ ਆ।
ਹੂੰ।
ਤੇ ਆਹ ਕਿਆ ਹੁੰਦਾ ਇਹਨੂੰ, ਕਿਆ ਕਹਿੰਦੇ ਆ ਦੂਆ?
ਅੱਛਾ।
ਇਹਨੂੰ ਕਹਿੰਦੇ ਪੇਠਾ।
ਪੇਠਾ ਤੇ ਖਿਡੌਣੇ।
ਹਾਂ।
ਪੇਠਾ ਪੇਠਾ ਕੱਲ ਨਹੀਂ ਉੱਥੇ ਮੈਨੂੰ ਦਿਖਿਆ, ਅੱਜ ਪਿਆ ਤਾ।
ਅੱਛਾ।
ਹਾਂ ਹਾਂ।
ਤਾਂ ਮੇਰੇ ਵੀਰ ਨੇ ਕਹਿਣਾ, ਹਾਂ ਮਾਮਾ ਮੇਰੇ ਲਈ ਪੇਠਾ ਨਹੀਂ ਲੈ ਕੇ ਆਇਆ।
ਚੱਲ। ਚੱਲ ਕੋਈ ਨਾ, ਹੁਣ ਕੁਦਰਤੀ ਨਹੀਂ ਹੁੰਦਾ ਕਈ ਵਾਰ ਪਿਆ।
ਤੇ ਹਾਂ, ਤਾਂ ਕਰਕੇ ਬਿਲਕੁਲ ਬਿਲਕੁਲ।
ਵਿਕ ਜਾਂਦਾ ਨਾ ਫਿਰ ਦੁਕਾਨਾਂ ਵਿਕਿਆ ਜਾਂਦਾ।
ਫੇਰ ਮੈਂ ਕਿਹਾ ਵੀ ਭਾਈ ਜੇ ਦੇਣਾ ਸਮਾਨ ਫੇਰ ਸਾਰਾ ਦੇਣਾ। ਇੱਧਰ ਕੇਲੇ ਸੇਬ ਆ।
ਆਹੋ, ਕੇਲੇ ਦਾ ਸੇਬ ਆ ਹਨਾ, ਡੱਬਾ ਲੈ ਚੋ ਰਾਹ 'ਚ ਜਾਂਦੇ ਜਾਂਦੇ।
ਹਾਂ, ਇੱਕ ਚ ਕੇਲੇ, ਇੱਕ ਚ ਹਾਂ ਡੱਬਾ। ਹੁਣ ਜਾਂਦੇ ਡੱਬਾ ਦਾ ਉਹਨੇ ਰਸਗੁੱਲੇ ਹੀ ਖਾਣੇ ਆ ਫਿੱਡੀ ਜੀ ਨੇ।
ਹਾਂ, ਉਹ ਲੈ ਜਾਣੇ।
ਹਾਂ, ਉਹਨੇ ਰੱਟਾ ਉਹੀ ਲਾਇਆ ਵਾ, ਉਹਨੇ ਕਹਿਣਾ ਮਾਮੂ ਮੈਨੂੰ ਤਾਂ ਚਿੱਟੇ ਰਸਗੁੱਲੇ ਹੀ ਲਿਆਈ ਬਸ।
ਹਾਂ, ਰਸਗੁੱਲੇ ਹੀ ਪਸੰਦ ਆ ਉਹਨੂੰ ਜ਼ਿਆਦਾ।
ਹਾਂ,
ਜਿਹਨੂੰ ਦੋ ਵੀ ਜਿੱਦਾਂ ਕਾਲੇ ਚਿੱਟੇ ਦੇ, ਚਿੱਟਾ ਹੀ ਫੜਨਾ, ਫਟਾਫਟ ਫੜ ਲੈਣਾ ਮੁੜ ਕੇ ਕਾਲੇ ਨਹੀਂ ਖਾਂਦੀ।
ਕਾਲੇ ਤਾਂ ਖਾਂਦੀ ਉਹ ਨਹੀਂ ਉਹ।
ਜੇ ਉਹਨੇ ਰਸਗੁੱਲੇ ਗੁਲਾਬ ਜਾਮਣਾ ਪਈਆਂ ਏ, ਉਹਨਾਂ ਦਮ ਦਮ ਚਿੱਟਾ ਚੱਕਣਾ ਵੀ ਮੈਨੂੰ ਕਾਲਾ ਨਾ ਮੇਰੇ ਜੋਗਾ ਰਹਿ ਜਾਵੇ ਕਿਤੇ।
ਹੂੰ। ਹਾਂ, ਚਿੱਟੇ ਬਹੁਤ ਖਾਂਦੀ ਆ। ਤੇ ਡੱਬਾ ਹੁਣ ਆਪਾਂ ਨੇ ਲੈ ਜਾਣਾ ਰਸਤੇ 'ਚੋਂ ਜਾਂਦੇ ਜਾਂਦੇ।
ਹਾਂ।
ਤੇ ਭਾਈ ਸਮਾਨ ਸੰਧਾਰੇ ਦਾ ਸਾਰਾ ਆਇਆ ਹੋਇਆ ਏ। ਹੁਣ ਜਾਣਾ ਮੰਮੀ ਤਾਂ ਹੀ ਆ ਫਿਰ ਮੇਰੇ ਨਾਲ ਹੁਣ।
ਹਾਂ, ਫਿਰ ਮੈਂ ਹੀ ਚੱਲਦੀ ਆ।
ਠੀਕ ਆ ਭਾਈ, ਹੁਣ ਕੰਮ ਦਾ ਵੀ ਟਾਈਮ ਆ, ਭਾਬੀ ਨੇ ਰਹਿਣਾ ਘਰਾਂ।
ਫਿਰ ਸ਼ਾਮ ਨੂੰ ਉੱਧਰ ਵੀ ਹੈਂ।
ਮਨਕੀਰਤ ਲੈ ਜਾਣਾ ਆਪਾਂ ਨਾਲ।
ਮਨਕੀਰਤ ਨਾਲ।
ਹਾਂ, ਇਹਨੂੰ ਲੈ ਜਾਣਾ। ਆਦੇ ਤਾਂ ਤਿਆਰ ਬੈਠਾ ਆ, ਦੇਖ ਤਾਂ ਲੈ, ਮੇਰੀ ਗੋਦੀ ਤੋਂ ਉਤਰਦਾ ਨਹੀਂ, ਪਤਾ ਵੀ ਦਾਦੀ ਨੇ ਕੱਪੜੇ ਨਵੇਂ ਪਾਏ ਵੇ ਆ। ਤੇ ਦੇਖ ਲੈ ਤੂੰ, ਮੈਂ ਤੇ ਗੋਦੀ 'ਚ ਮੇਰੇ ਕੋਲ ਆ ਗਿਆ ਵੀ ਹਾਂ ਦਾਦੀ ਨੇ ਕੱਪੜੇ ਪਾਏ ਵੇ, ਅਸੀਂ ਜਾਣਾ।
ਹਾਂ ਹਾਂ,
ਮੈਨੂੰ 10 ਕੁ ਦਿਨ ਇੱਧਰ ਉੱਧਰ ਜਾਂਦੀ ਰਹੀ ਨਾ ਜੈਸਮੀਨ ਕੋਲ ਹਸਪੀਟਲ ਜਾਂ ਉੱਥੇ, ਇਹ ਘਰੇ ਰਹਿੰਦਾ ਰਿਹਾ।
ਜਾਤੇ ਇਹਦਾ ਜਾਤੇ ਮੋਹ ਪੈ ਗਿਆ ਮੰਮੀ ਨਾਲ।
ਹਾਂ,
ਹੂੰ।
ਇੰਨਾ ਜ਼ਿਆਦਾ ਪੈ ਗਿਆ, ਮੈਨੂੰ ਤਾਂ ਭੁੱਲੇ ਗਿਆ।
ਹਾਂ,
ਮੈਨੂੰ ਤਾਂ ਕਿਤੇ ਵੀ ਨਹੀਂ ਜਾਣ ਦਿੰਦਾ, ਜੇ ਬੇੜ ਵੀ ਘੁੰਮਦੀ ਆ।
ਉਹ ਦੂਈ ਕਿਹੜਾ ਸੌਂਦੀ ਦਾਦੀ ਬਗੈਰ, ਉਹ ਵੀ ਦਾਦੀ ਦਾਦੀ।
ਉਹ ਵੀ ਬਹੁਤ, ਉਹ ਪਾਪਾ ਦਾ ਤੇ ਦਾਦੀ ਦਾ।
ਹੂੰ।
ਚਲੋ।
ਇਹ ਜਿੱਦਾਂ ਹੁਣ ਮੰਮੀ ਸਵੇਰੇ ਉੱਠੀ ਵੀ ਹੁੰਦੀ ਆ, ਤੁਰੇ ਫਿਰਦੇ ਆ, ਜਿੱਦਾਂ ਆਵਾਜ਼ ਬੂਝ ਮਾਰਦੇ ਨੇ ਪਾਪਾ ਜੀ ਨੂੰ ਜਾਂ ਤੁਹਾਨੂੰ, ਇਹਨੇ ਸੁਣ
ਸਤਿ ਸ਼੍ਰੀ ਅਕਾਲ ਬਾਊ, ਬਾਊ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂ ਹਾਂ
ਲੈਣੀ ਆ, ਇਹਨੇ ਰੋਣ ਲੱਗ ਪੈਣਾ ਵੀ ਹਾਂ ਮੈਨੂੰ ਦਾਦੀ ਦੇ ਜਾਵੇ।
ਹੋਰ
ਹਾਂ,
ਇਹ ਚੀਜ਼ ਆ।
ਬਹੁਤ ਨਿਆਣੇ ਨੂੰ ਹੋ ਗਿਆ, ਇਹ ਹੁਣ ਜ਼ਿਆਦਾ ਹੀ ਫੈਨ ਬਣ ਗਿਆ ਦਾਦੀ ਦਾ ਇਹ ਵੀ।
ਨਾ ਨਾ, ਠੀਕ ਆ ਠੀਕ ਆ,
ਚਲੋ ਹੁਣ ਫਿਰ
ਆ ਮੰਮੀ ਕੋ ਬੈਠਾ ਤਾ, ਆਪਣੀ ਮੰਮੀ ਕੋ ਬੈਠਾ ਤਾ, ਉਹਦੇ ਰਾਠ ਪਾਈ ਗਿਆ ਵੀ ਮੈਨੂੰ ਤੂੰ ਚੱਕ ਲੈ।
ਨਿਆਣੇ ਪਿਆਰ ਦੇ ਹੀ ਆ ਭਾਈ।
ਆ ਦੇਖ ਲੈ ਹੁਣ।
ਹਾਂ, ਸਹੀ ਗੱਲ ਆ,
ਚਾਚੂ ਕਿੱਥੇ ਆ? ਕਿੱਥੇ ਚਾਚੂ?
ਅੱਖਾਂ ਗਲੇ ਦੱਸ ਦਿੰਦਾ।
ਹੋਰ
ਚਲੋ ਫੇਰ ਹੁਣ ਚੱਲੀਏ ਮੰਮੀ ਫਿਰ।
ਹਾਂ ਚੱਲ ਚੱਲ
ਹੋਰ ਕਿਆ, ਜਾਓ ਹੁਣ।
ਤੇ ਚਲੋ ਫਿਰ ਚੱਲਦੇ ਆ ਜੀ ਅਸੀਂ ਭਾਈ, ਮਿਲਦੇ ਆ ਤੁਹਾਨੂੰ ਪਨਿਆਲੀ ਜਾ ਕੇ।
ਲੈ ਆ ਦੇ।
ਰਸਤੇ 'ਚੋਂ ਇੱਕ ਡੱਬਾ ਲੈਣਾ ਏ, ਉਹ ਤੋਂ ਬਾਅਦ ਫਿਰ ਚੱਲਦੇ ਸਿੱਧਾ ਪਨਿਆਲੀ ਤੇ ਮਿਲਦੇ ਆ ਫਿਰ ਤੁਹਾਨੂੰ ਅੱਗੇ ਜਾ ਕੇ।
ਹਾਂ ਠੀਕ ਆ, ਚਲੋ।
ਆਓ ਜੀ ਭਾਈ, ਪੁੱਜ ਗਏ ਅਸੀਂ ਪਨਿਆਲੀ।
ਸਤਿ ਸ਼੍ਰੀ ਅਕਾਲ।
ਹੈਂ,
ਸਤਿ ਸ਼੍ਰੀ ਅਕਾਲ।
ਲੈ ਲੈ, ਕੋਚ ਹੋਈ ਪਈ ਆ ਵਲੌਗ ਜਾਣੇ ਨੂੰ ਦੀ।
ਕੀ ਆ ਗਿਆ? ਉਹ ਨਹੀਂ, ਉਹ ਨਹੀਂ, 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 ਹੋ ਗਿਆ ਭਾਈ, ਹੋ ਗਿਆ।
ਹਾਂਜੀ, ਕਿੱਦਾਂ ਹਾਲ ਤੇਰਾ? ਠੀਕ ਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਹਾਂ ਵਧੀਆ।
ਚਲ ਵਧੀਆ ਹੀ ਚਾਹੀਦਾ। ਉਹ ਤੇਰਾ ਸੰਧਾਰਾ ਦਾ ਪੁੱਤ ਅਸੀਂ ਭੁੱਲੇ ਆਏ।
ਲੈ ਭਾਈ ਲੈ ਕੇ ਆ ਗਏ ਹੁਣ ਸੰਧਾਰਾ ਗਿੰਨੂ ਕਹਿੰਦੀ ਮੈਨੂੰ ਸੰਧਾਰਾ ਹੀ ਨਹੀਂ
ਨਾ ਤੈਂ ਕਾਹਦਾ ਸੰਧਾਰਾ ਮੰਗਾਣਾ, ਉਹ ਤਾਂ ਮੁੰਡਿਆਂ ਦਾ ਹੁੰਦਾ।
ਉਹ ਕੋਈ ਗੱਲ ਨਹੀਂ, ਇਹ ਵੀ ਸਾਡਾ ਮੁੰਡਾ ਹੀ ਆ, ਇਹ ਕਾ ਮੁੰਡਿਆਂ ਨਾਲੋਂ ਘੱਟ ਆ ਸਾਨੂੰ ਹੈ?
ਇਹ ਕੋਈ ਨਾ, ਇਹ ਭਾਈ ਸਾਡੇ ਮੁੰਡਾ ਹੀ ਹੈ। ਹੋਰ ਹੋਰ ਕਿਆ, ਇਹ ਮੁੰਡਾ ਹੀ ਹੈ ਭਾਈ।
ਦੱਸ, ਹੱਦ ਹੋ ਗਈ। ਹਾਂ, ਇਹ ਵੀ ਸਾਡਾ ਮੁੰਡਾ ਹੀ ਆ ਇਹ ਸਾਡਾ।
ਲੈ ਹਾਂ,
ਹੈ, ਲੈ ਫਿਰ ਚੱਕ ਆਪਣਾ ਸੰਧਾਰਾ।
ਮੱਲੋ ਧੱਕੀ ਦਾ,
ਆਹ ਸਾਫਾ ਰਹਿਣ ਦੇ, ਚਿੱਟਾ ਚਿੱਟਾ ਰਹਿਣ ਦੇ, ਉਹ ਚੱਕ ਲੈ ਪੁੱਤ ਪਰਲੇ ਪਾਸੇ ਨੂੰ, ਦੋ ਪਾਸੇ ਨੂੰ ਘੁੰਮ ਲੈ।
ਉਧਰ ਨੂੰ ਘੁੰਮ ਜਾ ਦੂਏ ਪਾਸੇ ਨੂੰ। ਚੱਲ ਇੱਧਰ ਨੂੰ ਇਹ ਚੱਕ ਲੈ ਫੇ। ਨਾ ਇਹ ਕਾ ਸਾਨੂੰ ਮੁੰਡਿਆਂ ਦੇ ਘਾਟਾ ਦੀਦੀ, ਤੂੰ ਵੀ ਉਹੀ ਗੱਲਾਂ ਕਰੀ ਜਾਂਦੀ ਦੱਸ।
ਫੜ ਜਾ, ਆਹ ਡੱਬਾ ਤਾਂ ਚੱਕ ਲੈ। ਹਾਂ
ਮੱਲੋ ਧੱਕੀ ਦਾ ਸੰਧਾਰਾ।
ਲੈ ਫੇ ਤਾਂ ਕਿਆ ਹੋ ਗਿਆ, ਮੱਲੋ ਧੱਕੀ ਦਾ ਕਹਿੰਦੀ।
ਕੋਈ ਗੱਲ ਨਹੀਂ।
ਫਿਰ ਰੱਬ ਖਰ ਪਰਮਾਤਮਾ ਇਹਦੇ ਮੂੰਹ ਤੇ ਹੀ ਕਹਾਉਂਦਾ ਕੁਛ।
ਹਾਂ, ਸਹੀ ਗੱਲ ਆ।
ਹੋਰ
ਓਏ ਰੱਬਾ।
ਓਏ ਰੱਬਾ।
ਓਏ ਰੱਬਾ। ਹਾਂ, ਦੇਖ ਲਾ ਕੋਈ ਸੰਧਾਰੇ 'ਚ ਕਮੀ ਨਾ ਹੋਵੇ।
ਲਓ ਜੀ,
ਨਹੀਂ ਹੈ ਕੋਈ ਕਮੀ।
ਨਹੀਂ ਕੋਈ ਕਮੀ ਹੋ ਗਿਆ, ਸਾਰਾ ਕੁਝ ਪੂਰਾ ਹੋ ਗਿਆ, ਠੀਕ ਆ।
ਹੈ ਨਹੀਂ ਕੋਈ ਕਮੀ। ਠੀਕ ਆ ਫਿਰ।
ਖਟੋੜ ਲੈ ਕੇ ਖਟੋੜ।
ਖਟੋਟ
ਕਟੋੜ, ਕਟੋੜ ਨਹੀਂ ਹੈਗੀ ਆ,
ਖਰੋਟਾਂ ਨੂੰ ਕਹਿੰਦੀ।
ਚੱਲ ਖਟੋਰ ਨਹੀਂ ਹੁੰਦੇ,
ਹਾਂ,
ਕਰੋਟ ਹੁੰਦੇ ਆ
ਖਰੋਟ ਹੁੰਦੇ।
ਖਰੋਟ ਹੁੰਦੇ ਪੁੱਤ।
ਕਟੋੜ।
ਚੱਲ ਦੂਰ।
ਪਾਪਾ ਕਿੱਥੇ ਆ? ਉਹ ਪਾਪਾ ਨੇ ਵੀ ਲਾਤ ਆਪਣਾ ਡਿਸਕਵਰ ਲਿਆ ਕੇ।
ਆ ਦੇਖਿਆ
ਲਓ ਜੀ, ਹੋ ਗਈ ਐਂਟਰੀ ਪ੍ਰਾਹੁਣਾ ਸਾਹਿਬ ਦੀ।
ਹਟਦੇ ਨਹੀਂ ਜੋਦੇ, ਜੋਦੇ ਹਟਦੇ ਨਹੀਂ ਹੈ।
ਇਹ ਵਪਾਰੀ ਸਾਹਿਬ ਅੱਜ ਆਪਣੇ ਅਸਲੀ ਰੂਪ ਚ। ਸਤਿ ਸ੍ਰੀ ਅਕਾਲ ਜੀ।
ਕਿੱਦਾਂ ਹਾਲ ਆ?
ਠੀਕ ਆ ਜੀ, ਤੁਸੀਂ ਸੁਣਾਓ।
ਨਾ ਕਿਆ ਗੱਲ, ਸਾਨੂੰ ਫਿਰ ਭਜਾ ਲਿਆ ਇਹਨੇ।
ਕੋਈ ਗੱਲ ਨਹੀਂ ਜੀ, ਤਾਂ ਕਿਆ ਹੋ ਗਿਆ ਹੈ, ਕੋਈ ਚੱਕਰ ਨਹੀਂ ਹੈਗਾ।
ਉਹ ਚੱਲ ਕੋਈ ਨਾ, ਜਿਹੜਾ ਇਹਦੇ ਕਰਮਾਂ 'ਚ ਖਾਣਾ ਪੀਣਾ ਲਿਖਿਆ ਵਾ, ਉਹ ਚਾਹੇ ਕਹਿ ਕੇ ਮੰਗਾ ਲਵੇ, ਚਾਹੇ ਜਿੱਕਣਾ ਮਰਜ਼ੀ ਮੰਗਾਉਣਾ ਤਾਂ ਇਹਨੇ।
ਹਾਂ ਹਾਂ, ਨਹੀਂ ਬਿਲਕੁਲ ਬਿਲਕੁਲ ਹਾਂ, ਇਹ ਬਾਈ ਹੁਣ ਇਹਨੇ ਗੱਲੇ ਇਹੋ ਜਿਹੀ ਕਰੀ, ਮੇਰੇ ਤੇ ਤਾਂ ਜਵਾਬ ਹੀ ਨਹੀਂ ਕਹਾਂ ਤੇ ਨਿਕਲਿਆ ਮੂੰਹ ਤੇ।
ਇਹਦੇ ਕਰਮਾਂ 'ਚ ਹੈ ਤਾਂ
ਕਹਿੰਦੀ
ਮੈਂ ਆਇਆ ਸਵੇਰਾਂ ਖੇਤਾਂ ਦੇ 10 11 ਵਜੇ।
ਹਾਂਜੀ।
ਪਾਪਾ, ਮਾਮਾ ਚੰਡੀਗੜ੍ਹ ਗਿਆ ਮਾਸੀ ਦਾ ਲੈ ਕੇ, ਕਿਆ ਕਹਿੰਦੀ ਸੀ?
ਖਰੋਟ।
ਖਰੋਟ, ਇੱਕ ਹੋਰ ਪਤਾ ਨੀ ਕਿਆ ਕਹਿੰਦੇ ਸੀ,
ਖਿਲੌਣੇ।
ਕਹਿੰਦੀ ਸੰਧਾਰਾ, ਕਹਿੰਦੀ ਆਪਣੇ ਨਹੀਂ ਆਇਆ।
ਬਹੁਤੇ ਕੰਮ ਚੰਗੇ ਨੇ ਇਹਦੇ।
ਉਹ ਨਹੀਂ ਨਹੀਂ ਜੀ, ਲੈ ਹੱਦ ਹੋ ਗਈ।
ਬਾਜੇ ਨਹੀਂ ਮਰ ਜਾਣੀਆਂ।
ਨਹੀਂ ਭਾਈ, ਇਹ ਵੀ ਇਹ ਸਾਨੂੰ ਮੁੰਡਿਆਂ ਨਾਲੋਂ ਘੱਟ ਆ ਯਾਰ ਜੀਜਾ, ਹੱਦ ਹੋ ਗਈ ਹੈਂ।
ਉਹ ਨਹੀਂ।
ਨਹੀਂ ਨਹੀਂ,
ਸਾਨੂੰ ਬਾਰ ਬਾਰ ਖੇਚਲ ਚੰਗੀ ਲੱਗਦੀ।
ਕੁਛ ਨਹੀਂ ਹੁੰਦਾ ਖੇਚਲ ਨੂੰ, ਕਿਤੇ ਬਹੁਤ ਉੱਥੇ ਕਿਤੇ ਲੱਖ ਰੁਪਈਆ ਲੱਗ ਗਿਆ, ਹੱਦ ਹੋ ਗਈ। ਕੋਈ ਚੱਕਰ ਨਹੀਂ ਹੈਗਾ ਜੀਜਾ। ਵੈਸੇ ਵਪਾਰੀਆਂ ਦੀ ਵੈਸੇ ਆਹ ਨਿਸ਼ਾਨੀ ਹੁੰਦੀ ਹੈ ਨਾ ਵੀ ਆਹ ਪਰਨਾ ਜਾਂ ਗਲ 'ਚ ਜ਼ਰੂਰ ਹੁੰਦਾ।
ਪਰਨਾ ਤਾਂ ਕੋਲ ਹੁੰਦਾ ਜੇ ਕੋਈ ਡੰਗਰ ਮਹਿੰਗਾ ਸਾਦਾ ਲਿਆ ਹੋਵੇ, ਗਰਮੀ ਦਾ ਹੋ ਜਾਂਦੀ।
ਵੀ ਕਈ ਵਾਰ ਵੀ ਗਰਮੀ ਆਉਣ ਲੱਗ ਜਾਂਦੀ ਹੈ ਜੇ ਸੌਦਾ ਗਲਤ ਵੱਜ ਜਾਵੇ ਵੀ।
ਨਹੀਂ, ਜਦ ਕਈ ਵਾਰ ਸਸਤੀ ਚੀਜ਼ ਮਹਿੰਗੀ ਲੈ ਹੋ ਜਾਂਦੀ ਆ, ਫਿਰ ਅੱਗੇ ਵਿਕਦੀ ਨਹੀਂ, ਫਿਰ ਗਰਮੀ ਆਪੇ ਆਉਂਦੀ ਆ।
ਉਹੀ ਗੱਲ ਆ ਫੇਰ।
ਬੀਬੀ ਵੱਜਦਾ ਫਿਰ ਗਰਮੀ ਸਾਫ਼ ਹੋ ਜਾਂਦੀ ਨਾ।
ਗਰਮੀ ਸਾਫ਼ ਕਰਨੀ ਪੈਂਦੀ ਆ।
ਉਹ ਪੁੱਤਰੇ।
ਕੰਮ ਵੀ ਜ਼ਰੂਰੀ ਆ। ਫੁੱਫਾ ਜੀ ਕਿੱਥੇ? ਫੁੱਫਾ ਜੀ, ਫੁੱਫਾ ਜੀ ਕਿੱਥੇ? ਕਿੱਥੇ ਪੁੱਤ ਫੁੱਫਾ ਜੀ?
ਫੁੱਫਾ ਜੀ ਕਿੱਥੇ ਪੁੱਤ, ਕਿੱਥੇ?
ਹੈ, ਕਿੱਥੇ ਗਏ ਫੁੱਫਾ ਜੀ?
ਲੈ ਭਾਈ, ਲਿਆਂਦੇ ਜੀ ਫਿਰ ਮੈਸਾਂ ਮੂਸਾਂ ਕੋਈ?
ਕੋਈ ਨਹੀਂ ਜਾਂਦੀ, ਹਲੇ ਗਏ ਨਹੀਂ ਅੱਜ ਕਿਤੇ ਵੀ।
ਹਾਂ।
ਵਿਹਲੇ ਆ, ਸਵੇਰ ਸਿਰ ਧੋਦਾ ਤਾਂ ਮੈਂ ਖੇਤਾਂ ਵੱਲ ਰਿਹਾ ਉਧਰ।
ਹਾਂ।
ਮੈਂ ਤਾਂ ਸਵੇਰ ਦਾ ਪਿਆ, ਹੁਣ ਉੱਠਿਆ 12 11 ਵਜੇ ਤੱਕ।
ਅੱਛਾ।
ਸਿਰ ਕਾਹਤੋਂ ਦੁਖਦਾ?
ਉਹ ਹਵਾ ਲੱਗ ਗਈ, ਰਾਤੀ ਬਲਾਦਰ ਬੰਨ ਚਲੇ ਗਿਆ।
ਅੱਛਾ ਅੱਛਾ, ਹਾਂ।
ਹੂੰ, ਹੁਣ ਮੌਸਮ ਚੇਂਜ ਹੋ ਗਿਆ।
ਮੈਂ ਚਲੇ ਗਿਆ ਇਹਦੀ ਟੀ-ਸ਼ਰਟ 'ਚ ਹੀ।
ਹੂੰ।
ਫਿਰ ਠੰਡ ਲੱਗ ਗਈ ਆਉਂਦੇ ਰਾਤੀ।
ਹੁਣ ਤਾਂ ਮੌਸਮ ਬਦਲ ਗਿਆ ਨਾ।
ਬਹੁਤ ਫਰਕ ਪੈ ਗਿਆ।
ਮੌਸਮ ਹੋ ਗਿਆ ਚੇਂਜ।
ਉਹਦੇ ਕਰਕੇ ਹੋ ਜਾਂਦਾ
ਹਾਂ, ਆਏ ਤੇਰੇ ਕਹੇ ਤੇ ਨਹੀਂ ਗਿਰਨਾ ਇਹਨੇ, ਦਾਦੀ ਦੇ ਕਹੇ ਤੇ ਗਿਰਦਾ ਇਹ।
ਏ ਗਿੱਜੋ ਗਿੱਜੋ ਗਿੱਜੋ।
ਹੁਣ ਦੇਖੀ।
ਗਿੱਜੋ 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 ਪੁੱਤ, ਗਿੱਜੋ ਗਿੱਜੋ ਗਿੱਜੋ।
ਏ, ਚੱਲਿਆ।
ਗਿੱਜੋ ਗਿੱਜੋ। ਗਿੱਜੋ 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 ਪੁੱਤ, ਏ ਏ ਏ ਏ।
ਹੁਣ ਤਾਂ ਆ ਗਿਆ।
ਹੁਣ ਗਿਰੂਗਾ ਦੇਖੀ।
ਗਿੱਜੋ ਗਿੱਜੋ, ਉਹ ਕਿੱਥੇ?
ਉਹ ਪੁੱਤ।
ਹਜੇ ਉਹ
ਕਿੱਦਾਂ ਲਾਪੇ ਬੈਠਣਾ ਨਾ?
ਹਾਂ ਹਾਂ।
ਪੁੱਤ ਦੇਖੀ, ਗਿੱਜੋ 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 ਗਿੱਜੋ, ਇਹ ਗਿੱਜੋ।
ਉਹ ਹਜੇ ਨਹੀਂ, ਹੁਣ ਥੋੜਾ ਜਿਹਾ ਉਹ ਕਰਦਾ ਨਾ, ਹਜੇ ਹੁਣੇ ਹੁਣੇ ਆਇਆ ਉਰੇ।
ਨਹੀਂ, ਲਾਪਿਆ ਸੰਭਲਣ ਵੀ।
ਨਹੀਂ, ਹੁਣ ਤਾਂ ਸੰਭਲ ਜਾਂਦਾ, ਹੁਣ ਨਹੀਂ ਉਦਾਂ ਬੈਠਾ ਰਹਿੰਦਾ।
ਮੀਨਾ ਨੀ?
ਕਹਿੰਦਾ ਮਿਲ ਤਾਂ ਲੈਣ ਦੇ ਪਹਿਲਾਂ, ਕਿੱਥੇ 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 ਆਇਆ ਵਾ ਮੈਂ ਚੰਗੀ ਤਰ੍ਹਾਂ।
ਦੂਈ ਚੜੇਲ ਅੱਜ।
ਦੂਈ ਅੱਜ ਘਰਾਂ ਛੱਡੀ।
ਇਹ ਉਤਰਾ ਪਾਤਾ ਦੇਖ ਕੇ ਵੀ ਦਾਦੀ ਤਿਆਰ ਹੋਈ ਵੀ ਹੈ।
ਉਹ ਤਾਂ ਮੰਮੀ ਨੇ ਕਿਆ ਕਰਿਆ, ਮੰਮੀ ਜਦ ਅਸੀਂ ਤੁਰਨ ਲੱਗੇ ਘਰ ਤੇ, ਮੰਮੀ ਨੇ ਇੱਕ ਮਿੰਟ ਗਿੰਨੇ ਉੱਪਰ ਤਾਂ ਕੁੰਡਾ ਲਾ ਕੇ ਪੜਦਾ ਲਾ ਆਹ ਉਧਰ ਤੇ ਨਾ ਚਾਨਣਾ ਬਹੁਤ ਆਉਂਦਾ।
ਅੱਛਾ।
ਪੜਦਾ ਲੱਗਣਾ ਆਹੀ ਲਾ ਦੇ ਲੋਬੀ ਵਾਲੀ,
ਪੜਦੇ ਨੇ ਖੋਲਿਓ ਸਾਰੇ ਧੋਣੇ ਨੂੰ।
ਆਹੀ ਲਾ ਦੇ, ਆ ਲਾ ਦੇ ਪੁੱਤ, ਹੱਥ
ਲੋਬੀ ਵਾਲਾ ਲਾ ਦੇ, ਲੋਬੀ ਵਾਲਾ।
ਆ
ਵੜਦਾ।
ਉਹ ਦਰਵਾਜ਼ਾ ਬੰਦ ਕਰ ਦੇ।
ਆਹੀ ਲੌਬੀ ਵਾਲਾ ਹੀ, ਬਸ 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 ਬਸ, ਹਾਂ ਇੰਨਾ ਕੁ ਕੰਮ ਆ। ਉਹ ਫਿਰ ਉਧਰ ਤੇ ਚਾਨਣਾ ਪੈਂਦਾ ਨਾ, ਉਹਦੇ ਕਰਕੇ ਵੀਡੀਓ 'ਚ ਹੋ ਜਾਣਾ।
ਪੜਦੇ ਸਾਰੇ ਖੋਲੇ, ਧੋ ਧੋਆਈ ਲੱਗੀ ਹੋਇਆ।
ਪਿੱਛੇ ਹੋ।
ਤੇ
ਆ ਲਓ ਠੰਡਾ।
ਲਓ ਭਾਈ,
ਅਜੇ ਪਾਸੇ ਉੱਥੇ ਪੀ ਕੇ ਗਏ ਸੀ ਠੰਡਾ।
ਦੇਖ ਲਾ ਫੇ ਅਸੀਂ ਠੰਡਾ ਦੁਬਾਰਾ ਪੀਣ ਆ ਗਏ ਫੇਰ, ਠੀਕ ਨੀ?
ਜਿਹੜਾ ਜਿਹੜਾ ਕਿਸਮਤ ਚ ਪੀਣਾ ਹੀ ਪੈਣਾ।
ਉੱਧਰ ਵੀ।
ਹਾਂ, ਇਹ ਵੀ ਗੱਲ ਠੀਕ ਆ।
ਹਾਂ ਜੀ, ਕਰਾਂ ਗਿੱਲੂ ਦਾ ਚੀਜ਼ਾਂ ਖਾਣੀਆਂ ਕਿਸਮਤ ਵਿੱਚ ਆ ਭਾਈ। ਹਾਂ ਤਾਂ ਇਹੀ ਮੁੰਡਾ ਭਾਈ ਹੁਣੀ ਨੇ ਕਿਹਾ ਸੀ ਤੇ ਹੁਣ ਮੁੜਨਾ ਥੋੜਾ, ਤਾਂ ਅਸੀਂ ਹੁਣ ਜਵਾਬ ਦੇਣਾ ਤੇ ਨਿਆਣੀ ਨੂੰ।
ਹਾਂ। ਲੈ ਹੋਰ ਹੋਰ ਇਹਨੇ ਭਾਈ ਸਵਾਲੇ ਮਾਮੇ ਨੂੰ ਇਹ ਕੁਐਸਚਨ ਇਹੋ ਜਿਹਾ ਕਰਤਾ,
ਵਾਹ ਭਾਈ ਮੁੰਡਾ।
ਕਿਆ ਕਹਿੰਦੇ ਸੀ?
ਮਾਮੇ ਕੋਲ ਆਨਸਰ ਹੀ ਨਹੀਂ ਰਿਹਾ। ਮਾਮੂ ਮੇਰਾ ਸੰਧਾਰਾ ਕਹਿੰਦੀ। ਉਹ ਮੈਂ ਕਿਹਾ ਵੀ ਹੁਣ ਇਹਨੂੰ ਵਿਚਾਰੇ ਨੂੰ ਕਹੀਏ ਕਿਹਾ ਸੀ ਹੈਂ। ਮੈਂ ਕਿਹਾ ਵੀ ਕੋਈ ਨਾ ਪੁੱਤ ਭਾਈ, ਮੈਂ ਆ ਗਿਆ ਲੈ ਕੇ।
ਹਾਂ, ਉਹ ਲੈ
ਫੇਰ ਨਿਆਣੇ ਦੇ ਮਨ ਮਾ ਐ ਹੋ ਜਾਂਦਾ ਵੀ ਹੈਂ ਦੱਸ ਹੈ ਵੀ ਮੁੰਡਿਆਂ ਦਾ ਹੀ ਹੁੰਦਾ।
ਇਹ ਕਿਆ ਕਹੀ ਨਾ।
ਮੈਂ
ਇਹ ਭਰਾਵਾ ਦੁਪਹਿਰ ਨੂੰ ਸੌਣਾ ਨਹੀਂ ਦਿੰਦੀ।
ਹਾਂ।
ਹਾਂ ਦੱਸ।
ਮਾਮੇ ਨੇ ਫੋਨ ਲਾ, ਮਾਮੇ ਨੇ ਕਰ ਆਣਾ ਉਹ।
ਉਹ ਮੈਨੂੰ
ਮੈਂ ਕਿਹਾ ਮੈਸਾਂ ਚੋ ਕੇ ਆਣਾ ਤੇ ਮੈਸਾਂ ਚੋਲਣ ਦੇ।
ਹਾਂ,
ਨਾ ਨਾ, ਮਾਮੇ ਨੇ ਫੋਨ ਲਾ ਹੁਣੇ।
ਮੈਨੂੰ WhatsApp ਤੇ ਰਿਕਾਰਡਿੰਗਾਂ ਪਈ ਜਾਂਦੀ ਮਾਮੂ ਕਾ ਦਾਣਾ ਤੈਂ।
ਆਹੋ।
ਉਹ ਮੈਂ ਕਿਹਾ ਆ ਗਿਆ ਕੋਲ।
ਅੱਛਾ ਪਾਈ ਜਾਂਦੀ ਹੈ ਬੋਲ ਬੋਲ ਕੇ।
ਹੋਰ
ਤੈਂ ਨਹੀਂ ਪੀਣਾ ਕੁਛ ਵੀ ਠੰਡਾ।
ਚੜੇਲ ਆ ਪੂਰੀ ਸਾਡੀ।
ਉਹ ਪਾਈ ਜਾਂਦੀ ਹੈ।
ਲੈ ਠੰਡਾ ਬੰਦੇ ਪੀ ਲੈ।
ਪਾਣੀ ਦੇ ਦੇਵਾਂ ਇਹਨੂੰ?
ਆ ਦੇਖੀ ਇਹਦਾ, ਆ ਦੇਖ।
ਪਾਣੀ ਦੇਵਾਂ? ਆ ਜਾ।
ਆ ਦੇ ਪਿਲਾ ਦੇ। ਜਾ ਬੂਈ ਕੋ ਜਾਓ।
ਚਲੋ ਇਹ ਬੂਈ ਕੋਲ ਲੈ ਭੱਜ ਲਿਆ,
ਆ ਦੇਖ, ਆ ਦੇਖ, ਹੋ ਗਿਆ ਤਿਆਰ, ਤਿਆਰ ਹੋ ਗਿਆ।
ਆਏ ਆਏ ਆਏ, ਮੇਰੀ ਸੋਹਣੀ, ਆਏ ਮੇਰੀ ਸੋਹਣੀ ਸੋਹਣੀ।
ਨੂੰ ਪਤਾ ਲੱਗ ਗਿਆ ਇਹਨੂੰ।
ਤੋ ਕਹ ਮੈਂ ਹੁਣ ਘੁੰਮਣ ਖਿੱਚ ਗਿਆ।
ਹਾਂ,
ਹਾਂ।
ਚਾਰ ਸਵੇਰੇ ਹੈਨਾ।
ਕੱਪੜੇ ਪਾ ਲਓ, ਇਹਨੂੰ ਜਰੇ ਪਤਾ ਲੱਗ ਜਾਂਦਾ ਵੀ ਹੁਣੇ ਚੱਲੇ ਕਿਤੇ।
ਦਾਦੀ ਦੀ ਇਹ ਦਾਦੀ ਕੋਲ ਤੇ ਆਉਂਦਾ ਹੀ ਨਹੀਂ।
ਉਹ ਜਦ ਜਦ ਘਰ ਤੇ
ਜੈਸਮੀਨ ਲਾਪਰੀ ਬੈਠੀ ਸੀ ਕੋਲ ਮੇਰੇ, ਜਦ ਤਿਆਰ ਹੋ ਗਿਆ ਸੀ ਘਰ ਤੇ ਤੁਰਨ ਲੱਗੇ।
ਅੱਛਾ।
ਮਾਂ ਕੋਲ ਤਾਂ ਮੇਰੇ ਕੋਲ ਨੂੰ ਆ ਗਿਆ ਵੀ ਮੈਂ ਤੇਰੇ ਕੋਲੇ ਜਾਣਾ, ਗੋਦੀ 'ਚ ਉਹਦੇ ਬੈਠੇ ਨਾ ਵੀ ਤੂੰ ਚੱਕ ਲੈ।
ਹਾਂ।
ਜਦ ਦੇਖ ਲਓ ਘਰ ਤੇ ਤੁਰਨ ਲੱਗੇ ਨਾ, ਮੰਮੀ ਨੇ ਜਾਂ ਸਮਾਨ ਰੱਖਿਆ ਗੱਡੀ 'ਚ ਕਹਿ
ਇਹ ਜਾ ਚੀਚਾ ਜੀ।
ਮੈਂ ਕਹਿੰਦੀ ਜਾਤੇ ਜ਼ਿਆਦਾ ਲੱਗ ਗਿਆ ਕੰਨ, ਜਾਤੇ ਕੁੜੀ ਹੋਈ ਆ, ਕਿਉਂਕਿ ਪਹਿਲਾਂ ਉੱਥੇ ਹਸਪੀਟਲ ਵਿੱਚ ਉਹ ਹੋ ਗਿਆ ਹਨਾ।
ਨਹੀਂ ਹਾਂ,
ਨਹੀਂ ਇਹ ਨਾ
ਹਾਂ,
ਜਾਤੇ ਜ਼ਿਆਦਾ ਲੱਗਿਆ।
ਦੀਦੀ ਇਹ
ਮੰਮੀ ਕੋਲ ਹੈ ਨਾ 7-8 ਦਿਨ ਪੱਕਾ ਹੀ।
ਹਾਂ, 7-8 ਦਿਨ ਮੰਮੀ ਕੋਲੇ ਰਿਹਾ ਨਾ, ਫਿਰ ਉੱਧਰ ਨੂੰ ਵੀ ਜਾਂਦੀ ਰਹੀ ਲਵਪ੍ਰੀਤ ਛੱਡ ਕੇ, ਫਿਰ
ਹਾਂ
ਹਾਂ ਉਹਦੇ ਕਰਕੇ ਮੇਰੇ ਲੱਗੇ ਜ਼ਿਆਦਾ ਕਰਨ।
ਉਹਦੇ ਕਰਕੇ ਜ਼ਿਆਦਾ ਲੱਗ ਗਿਆ ਕੰਨ।
ਹਾਂ ਆਹ ਚੱਕਰ।
ਕਿੱਦਾਂ?
ਇਹ ਨਾ ਇਹ ਬੈਠਾ ਹੈ ਦਾਦੂ ਕੋਲ, ਮੈਂ ਇਹਨੂੰ ਲੱਗੀ ਕਹਿਣ, ਮੈਂ ਕਿਹਾ ਬਾਏ ਬਾਏ, ਮੈਂ ਲਫਾਫਾ ਲੱਗੀ ਦੀ ਰੱਖਣੀ ਦੇ ਹਨਾ
ਆ ਜਾ
ਹੂੰ।
ਆਸਮਾਨ ਇਹ ਜਿਹੜੇ ਸੰਧਾਰਾ ਤਾਂ ਹੈਂ ਲੱਗੀ ਮੈਂ ਸਮਾਨ ਰੱਖਣ, ਇਹਨੂੰ ਕਹਿ ਤਾ ਮੈਂ ਬਾਏ ਬਾਏ, ਦੂਈ ਨੂੰ ਪਤਾ ਲੱਗ ਗਿਆ।
ਆ ਜਾ ਆ ਜਾ ਆ ਜਾ। ਨਹੀਂ, ਹਾਂ, ਨੋ ਐਂਟਰੀ ਹੈ।
No entry.
ਦੂਈ ਨੂੰ ਪਤਾ ਲੱਗ ਗਿਆ, ਮੈਂ ਇਹਨੂੰ ਕਰਦੀ ਸੀ ਬਾਏ ਬਾਏ, ਸਮਾਨ ਰੱਖਣ ਲੱਗੀ, ਉਹਨੂੰ ਪਤਾ ਲੱਗ ਗਿਆ ਵੀ ਚੱਲੀ ਦਾਦੀ।
ਉਹਨੇ
ਆਤਾ ਉਹਨੇ ਵੀ ਮੈਂ ਚੱਲੀ ਦਾਦੀ, ਕਹਿੰਦੀ ਮੈਂ ਵੀ
ਨਾਲ ਹੀ।
ਉਹ ਦੋ ਹੀ ਫੇਰ ਤਾਂ।
ਕਿੱਥੇ ਫੇਰ ਤੰਗ ਕਰਨਾ ਤਾਂ ਉਹਨੇ। ਸਾਹਮਣੇ ਤਾਂ ਹੁਣ ਗੱਡੀ 'ਚ।
ਦੋ ਜਾਣੇ ਤਾਂ ਤੰਗ ਕਰਦੇ।
ਗੱਡੀ 'ਚ ਨਹੀਂ ਨਾ ਸਾਂਭ ਹੁੰਦੇ ਪੁੱਤ, ਉਹ ਪਿੱਛੇ ਨਹੀਂ ਨਾ ਬੈਠਦੀ ਫਿਰ। ਅੱਛਾ, ਮੂਹਰੇ ਬੈਠਦੀ ਆ ਉਹ ਕੱਲੀ ਫਿਰ।
ਫਿਰ ਪਿੱਛੇ ਵੀ ਡਰ ਲੱਗਦਾ ਲੋਕ ਖੋਲਣੇ ਦਾ ਗੱਡੀ ਦਾ।
ਲੋਕ ਖੋਲਣੇ ਦਾ ਵੀ ਊਂ।
ਉਹੀ ਗੱਲ ਆ।
ਟੱਪੀ ਜਾਂਦੀ ਆ ਉਹ ਵਿੱਚ।
ਕੱਲਾ
ਉਹਦੇ ਨਿਆਣੇ ਦਾ ਕਿਆ ਪਤਾ।
ਨਿਆਣੇ ਦਾ ਔਖਾ ਹੈ।
ਕੱਲਾ ਨਿਆਣਾ ਵੇ ਪਿੱਛੇ ਬਿਠਾ ਲਈ।
ਸੀ ਫਿਰ ਦੋਵੇਂ।
ਨਾਲੇ ਥੋੜਾ ਜਿਹਾ ਨਿਆਣਾ ਸੋਝੀ ਵਾਲਾ ਹੋਵੇ ਫਿਰ ਤਾਂ ਹੈ, ਹਜੇ ਇੰਨੀ ਪਤਾ ਨਹੀਂ ਨਾ ਹੈਗਾ ਉਹਨੂੰ।
ਉਹੀ ਗੱਲ ਹੈ।
ਹੁਣ ਇਹਨੂੰ ਤਾਂ ਗੋਦੀ ਚੱਕ ਕੇ ਬਹਿ ਜੂਗਾ, ਉਹਨੇ ਨਹੀਂ ਟਿਕਣਾ ਫਿਰ।
ਉਹੀ ਤਾਂ ਗੱਲ
ਇਹਦੇ ਕਰਕੇ ਫਿਰ ਲਾਪਰੀ ਨੇ ਅੰਦਰ ਬਾੜੀ, ਇਹ ਬਹਾਨਾ ਲਾਇਆ ਕੋਈ ਤਾਂ ਅਸੀਂ ਨਹੀਂ ਉੱਥੇ ਤੇ ਆਏ।
ਹਨੇ ਕੁੜੀ ਵੀ ਹੋ ਗਈ 12 ਤੇ 14 ਦਿਨ ਦੀ ਤਾਂ।
ਹਾਂ।
29 ਤਰੀਕ ਦੀ ਹੈ।
ਕੁੜੀ ਨਹੀਂ, ਹਾਂ, 14 ਕੁ ਦਿਨ ਦੀ ਤਾਂ ਹੋ ਗਈ।
29 ਦੀ ਅੱਜ ਤਰੀਕ ਹੋ ਗਈ, 12 13 ਦਿਨ ਦੀ ਹੋ ਗਈ, 14 ਦੀ।
13, ਹਾਂ।
ਗਏ ਤੇ ਉੱਪਰ 12 ਦਿਨ ਦੀ ਸੀ ਪਰਸੋਂ।
ਅੱਜ 14ਵਾਂ ਦਿਨ ਆ।
29 ਤਰੀਕ ਦੀ ਹੈ ਕੁੜੀ। ਵਿਆਹ ਦੇ ਦੂਏ ਦਿਨ ਦੀ।
ਹਾਂਜੀ, ਹਾਂ, ਹਾਂ, 14 ਤਰੀਕ ਅੱਜ। ਨਾ, ਸੌਰੀ, 14 ਦਿਨ ਦੀ ਹੋ। ਉਹਨੂੰ ਕਿਆ ਦਿਖ ਗਿਆ ਬਾਹਰ?
ਹਾਂ, ਹੋਊਗੀ 14।
ਮੈਂ ਇੱਥੇ ਟੱਪੀ ਜਾਣਾ ਮੈਂ।
ਕੋਈ
ਬੰਦਾ ਗਲੀ 'ਚ ਹੋਵੇ, ਕੋਈ ਇੱਧਰ ਨੂੰ ਹੋਵੇ।
ਕੋਈ ਸੜਕ ਪਰ।
ਬਸ।
ਸਾਲਾ ਜਿੰਨਾ ਛੋਟਾ ਉਨਾ ਖੋਟਾ ਹੈ, ਰਾਖੀ ਪੂਰੀ ਰਾਖੀ ਪੂਰੀ ਕਰਦਾ ਜੀਜਾ।
ਡਿਊਟੀ ਪੱਕੀ ਹੈ ਇਹਦੀ। ਹੋਰ, ਹੋਰ, ਹੋਰ।
ਇਹ ਤਾਂ ਗੁਆਂਢੀਆਂ ਦਾ ਗੇਟ ਨਹੀਂ ਖੁੱਲਣ ਦਿੰਦਾ।
ਹੈਂ?
ਆ ਖੁੱਲੇ ਜਾ ਖੜ ਦਿੰਦਾ ਹੈ, ਉਹਦਾ ਗੇਟ ਖੋਲਦਾ ਹੈ, ਦੇ ਕੜਕ ਕੜਕ ਸੁਣਦਾ ਹੀ ਨਹੀਂ।
ਦੱਸ, ਉਹਨਾਂ ਨੇ ਵੀ ਸੋਹਣਾ ਫਿਰ।
ਥੱਲੇ ਉਤਰੂਗਾ, ਜਿਹੜਾ ਛੋਟਾ ਗੇਟ ਹੈ, ਇਹਨੂੰ ਹੋਰ ਤਾਂ ਥੋੜੀ ਜਗ੍ਹਾ ਜ਼ੋਰ ਨਾਲ ਧੱਕਾ ਮਾਰਦਾ।
ਅੰਦਰ ਆਏ ਨੂੰ ਇਹਨੂੰ, ਹੈਂ? ਦੱਸ।
ਅੱਛਾ।
ਵੀ ਹਾਂ ਜੇ ਪੇਸ਼ੈਂਟ ਚਾਹਦੀ ਵੀ ਉੱਧਰ ਵੜ ਜਾਵੇ, ਨਹੀਂ ਇਹ।
ਬਹੁਤ ਭੈੜਾ ਹੈ।
ਲਓ ਜੀ ਬਾਈ, ਆ ਗਈ ਗਰਮਾ ਗਰਮ ਚਾਹ, ਹੈਂ?
ਹੋਰ ਚਾਹ ਪੀਓ।
ਚਾਹ ਪੀਓ ਪਹਿਲਾਂ, ਦੀਦੀ ਕਹਿੰਦੀ।
ਛੱਡ ਦੇ ਤੂੰ।
ਇਹ ਕਿਆ ਫੜੀ ਆਉਂਦੀ ਐ ਇੱਧਰਲੀ ਸਾਈਡ ਤੇ? ਅੱਛਾ, ਵੀ ਮੰਮੀ ਦਾ ਕਿਆ ਪਤਾ ਕਿਤੇ ਹੈ, ਗੇਰੇ ਨਾ ਦਵੇ ਚਾਹ।
ਮੰਮੀ ਨਿਆਣੀ ਹੈ।
ਮੰਮੀ।
ਨਹੀਂ, ਹੈਲਪ ਕਰਾਉਂਦੀ ਤੇਰੀ ਉਹ।
ਹਾਂ।
ਤੇਰੀ ਹੈਲਪ ਕਰਾਉਂਦੀ ਆ ਉਹ।
ਇਹ ਹੈਲਪ ਕਰਾਉਂਦੀ ਆ ਭਾਈ ਪੂਰੀ।
ਹਾਂ।
ਹਾਂ, ਸਹੀ ਗੱਲ ਆ।
ਹੈਲਪ ਕਰਾਉਂਦੀ ਭਾਈ।
ਗੇਰ ਨਾ ਦੇ।
ਨਾ ਜੀ, ਉਧਰ ਸਾਡਾ ਲੱਗਿਆ ਵਾ ਸਾਹਮਣੇ ਬਲੌਗ। ਉਧਰ ਬਲੌਗ ਚੱਲ ਰਿਹਾ ਸਾਡਾ।
ਵਲੌਗ ਆਪਣੇ ਬਣਾ ਬਣਾ ਕੇ ਦੇਖੀ ਜਾਓ, ਨਾਲ ਦੀ ਨਾਲ ਪਤਾ ਲੱਗ ਜਾਂਦਾ ਕਿੱਦਾਂ ਦੇ ਬਣਦੇ।
ਸਹੀ ਗੱਲ ਆ। ਅਸੀਂ ਭਾਈ ਦੇਖਦੇ ਆ ਕਲੈਰਿਟੀ।
ਰੱਜੀ ਦੇ ਘਰ ਸਲਾਬ ਬਹੁਤ ਹੈ ਨਾ।
ਸਲਾਬ ਹੈ, ਉਹ ਰਸੋਈ 'ਚ ਹੈ ਜੀ ਜ਼ਿਆਦਾ ਆ ਹੈਗੀ, ਪਰ ਦੂਜੇ ਪਾਸੇ ਵੀ ਹੈਗੀ ਆ। ਉਹ ਕੁਦਰਤੀ ਆ ਇਹ ਕਈ ਕਈ ਪਾਸੇ ਨਾ, ਆਹ ਜਿੱਦਾਂ ਹੁਣ ਆ ਦੇਖੋ ਤੁਹਾਡੇ ਲੱਗ ਗਈ ਹੁਣ, ਇਹ ਹੌਲੀ ਹੌਲੀ ਵਧੀ ਜਾਣੀ।
ਮੈਂ ਕਹਿੰਦੀ ਇਸ ਨੂੰ ਤਾਂ ਕੱਦੀ ਇੱਕ ਵਾਰੀ।
ਉਹ ਇੱਕ ਹੋਰ ਆ ਨਾ ਗੱਲ, ਜਿਹੜੀ ਹੁਣ ਉਹ ਰਸੋਈ ਆ ਸਾਹਮਣੇ, ਰਸੋਈ ਵਾਲੀ ਕੰਧ 'ਤੇ ਸਲਾਬ ਆ, ਉਹਦੇ ਪਰਲੀ ਸਾਈਡ ਵਾਲੇ ਮਕਾਨ ਨਾ, ਦੀਦੀ ਦੇ ਜੇਠ ਦਾ ਏ।
ਆ ਨਾਲੇ ਦਾ।
ਹਾਂ, ਉਹ ਉਹਨਾਂ ਨਾਲ ਮਤਲਬ ਨਾ, ਉਹਨਾਂ ਨੇ ਕੰਧਾਂ ਖੜੀਆਂ ਕਰਕੇ ਹਜੇ ਰੋਕਿਆ ਵਾ ਕੰਮ। ਉਹ ਪਲਾਸਟਰ ਨਹੀਂ ਨਾ ਹੋਇਆ ਵਾ ਜਦ ਤੱਕ, ਉਹ ਕੰਧ 'ਚ ਪਾਣੀ ਪਈ ਜਾਂਦਾ। ਅਜੇ ਉਹਦੇ 'ਚ ਮਤਲਬ ਲੈਂਟਰ ਵੀ ਨਹੀਂ ਪਿਆ, ਲੈਂਟਰ ਉਹਦੇ ਵਿੱਚ ਤਾਂ ਨਾ ਪਾਣੀ ਪਈ ਜਾਂਦਾ ਫੇ।
ਹਾਂ।
ਆ ਗਈ ਤੇਰੇ ਫੇਵਰਟ ਚੀਜ਼ ਜਾਣ ਕੇ।
ਬੇਸਨ ਬਰਫੀ ਹੈ।
ਉਹ ਮੈਂ ਤਾਂ ਪੁੱਤ ਜਾਣ ਕੇ ਛੇੜਦਾ ਤਾ ਤੈਨੂੰ।
ਤੈਨੂੰ ਉੱਲੂ ਬਣਾ ਦੇ, ਉੱਲੂ ਤੈਨੂੰ।
ਹਾਂ।
ਵੀ ਕਿਹਨੂੰ ਖਾਂਦੀ ਨਹੀਂ ਹੈਗੀ, ਤਾਂ ਜਾਣ ਕੇ ਕਿਹਾ ਤਾ।
ਮੈਂ ਹੁਣ ਤੇਰੇ ਵਾਸਤੇ ਤਾਂ ਸਪੈਸ਼ਲ ਅਸੀਂ ਸੰਧਾਰਾ ਲੈ ਕੇ ਆਏ, ਫਿਰ ਤੇਰੀ ਫੇਵਰਟ ਚੀਜ਼ ਨਹੀਂ ਲੈ ਕੇ ਆਉਂਗੇ?
ਦੱਸ, ਅਰੇ ਮੈਂ ਬਰਫੀ ਨਹੀਂ।
ਹੈਂ?
ਇਹ ਤਾਂ ਮੈਂ ਹੀ ਲੈ ਲੈਣੇ ਸਾਰੇ।
ਇਹ ਤਾਂ ਇਹਦੀ ਫੇਵਰਟ ਬਰਫੀ ਆ।
ਹਾਂ, ਸਹੀ ਗੱਲ ਆ।
ਚੱਕੋ ਚਾਹ, ਫਿਰ ਠੰਡੀ ਹੋ ਜਾਣੀ।
ਲਓ ਜੀ, ਫਿਰ ਹੁਣ ਛਕੀਏ ਚਾਹ।
ਠੰਡਾ।
ਫੇਰ ਹੁਣ ਜੀਜਾ ਬਾੜੇ ਨੂੰ ਜਾਣਾ ਆਪਾਂ ਨੇ?
ਨਹੀਂ, ਹੁਣ ਸ਼ਹਿਰ ਜਾ ਕੇ ਆਣਾ ਮਾੜਾ ਜਿਹਾ।
ਅੱਛਾ।
ਫੇਰ ਜਾਣਾ ਪਰ ਮੈਂ ਛਿੰਝ ਦੇਖਣ ਜਾਣਾ ਸਮਝਾ ਹਲੇ।
ਕਿੱਥੇ ਛਿੰਝ ਅੱਜ?
ਟਾਈਮ ਰਹਿ ਗਿਆ, ਨਿੱਘੀ ਹੈ।
ਨਿੱਘੀ? ਇੱਧਰ ਪਿੰਡ ਆ ਕੋਈ ਨਿੱਘੀ? ਅੱਛਾ।
ਨੇੜੇ ਹੀ ਆ ਇਹਨਾਂ ਦੇ ਫਿਰ।
ਹੋਣਾ ਇੱਥੇ ਤੇ 3 ਕਿਲੋਮੀਟਰ ਹੋਣਾ।
ਠੀਕ ਆ, ਠੀਕ ਆ।
ਮੈਂ ਕਿਹਾ ਤਾਂ, ਮੈਂ ਕਿਹਾ ਅੱਜ ਲਸਣ ਲਾ ਲੈਂਦੇ ਆ, ਮੈਂ ਕਿਹਾ ਉੱਥੇ ਰੇਹ ਰੂ ਜਿਹਾ ਪਾ ਦੇ।
ਹੂੰ।
ਕਹਿੰਦਾ ਨਹੀਂ, ਕਹਿੰਦਾ ਹੁਣ ਰੇਹ ਨਹੀਂ ਕਹਿੰਦਾ ਪਾਣਾ ਹੈਗਾ, ਕਹਿੰਦੇ ਵੀ ਮੈਂ ਤਾਂ ਸ਼ਾਮ ਨੂੰ ਛਿੰਝ ਦੇਖਣ ਜਾਣਾ।
ਫਿਰ ਠੀਕ ਆ, ਛਿੰਝ ਜ਼ਰੂਰੀ ਆ।
ਫਿਰ ਘੋਲਣਾ ਉੱਥੇ ਪਗਟੇ ਪੁਗਟੇ, ਤੈਨੂੰ ਪਤਾ ਸੜ ਟੁੱਟ ਲੈਣੀ ਕਈ ਵਾਰ।
ਮਾਮੂ, ਮੇਰੀ ਗੱਲ ਸੁਣ ਲਓ, ਪਾਪਾ ਤੁਸੀਂ ਮਾਮੂ ਨਾਲ ਲੈ ਜਾਓ, ਵਲੌਗ ਬਣ ਜੂਗਾ।
ਹੈਂ?
ਵਲੌਗ ਬਣ ਜੂਗਾ, ਮਾਮੂ ਨਾਲ ਲੈ ਜਾਓ।
ਅੱਛਾ। ਸਾਡੀ ਭਾਣਜੀ।
ਮੈਸਾਂ ਨਹੀਂ ਚੋਣੀਆਂ ਜਾ ਕੇ, ਹੈਂ?
ਹਾਂ, ਵਲੌਗ ਦੀ, ਇਹਨੂੰ ਵਲੌਗ ਦੀ ਪਈ ਵੀ, ਮਾਮੇ ਨਾਲੋਂ ਜ਼ਿਆਦਾ ਟੈਨਸ਼ਨ ਤਾਂ ਇਹ ਲੈਂਦੀ ਆ ਵਲੌਗ ਦੀ।
ਭਾਣਜੀ ਨੂੰ ਆਪਣੀ ਬਈ ਵਲੌਗ ਕੰਪਲੀਟ ਹੋ ਜਾਏ।
ਜਦ ਗੱਡੀ ਚੋਂ ਨਿਕਲਿਆ ਨਾ, ਹੈ ਜਾਂ ਗੱਡੀ ਚੋਂ ਮੈਂ ਨਿਕਲਿਆ, ਇਹ ਭੱਜੀ ਭੱਜੀ ਆਈ, ਗੇਟ ਖੋਲ੍ਹ ਕੇ ਨਾ, ਜਦ ਅਸੀਂ ਗੱਡੀ ਅੰਦਰ ਵਾੜ ਲਈ ਨਾ, ਗੇਟ ਲਾਇਆ, ਮੈਨੂੰ ਕਹਿੰਦੀ, "ਮਾਮੂ ਜੀ, ਛੇਤੀ ਕਰ, ਵਲੌਗ ਬਣਾ, ਜਲਦੀ ਕਰ।"
ਇਹਨੂੰ ਵਲੌਗ ਦੀ ਬਹੁਤ ਟੈਨਸ਼ਨ ਹੈ।
ਹਾਂ, ਇਹਨੂੰ ਚਾਅ ਆ। ਰਸਗੁੱਲੇ ਸਵਾਦ ਆ? ਠੀਕ ਆ।
ਥੋੜੇ ਖਾਈਂ।
ਥੋੜੇ ਖਾਈਂ।
ਸ਼ੂਗਰ ਵੀ ਨਾ ਕਰਾ ਲਈ ਖਾ ਖਾ ਕੇ।
ਤੁਸੀਂ ਕੁੜੀ ਡਰਾ ਦੇਣੀ ਵਿਚਾਰੀ।
ਦੰਦ ਖਰਾਬ ਹੋ ਜਾਣੇ, ਮਸੀਂ ਆਏ ਆ ਨਵੇਂ।
ਇਹ ਨਹੀਂ ਅੜਦੀ ਤਾਂ ਬਹੁਤ ਖਾਂਦੀ ਆ, ਕੱਲ੍ਹ ਡੱਬਾ ਨਾ ਸਾਫ਼ ਦੀ ਕਰ ਦੇਣੀ।
ਉਧਰ ਉਹਨੂੰ ਦੇਖ ਲਓ, ਉਹ ਕਹਿ ਮੈਂ
ਉਹਦਾ ਦੰਦ ਟੁੱਟ ਗਿਆ, ਖੋਹ ਨਾ ਮੂੰਹ ਨਾਲ ਦਾ।
ਉਹ ਮੈਂ ਕਿਹਾ ਸਤਿ ਸ੍ਰੀ ਅਕਾਲ ਤਾਂ ਬਣਾ ਦੇ, ਮੈਨੂੰ ਇਸ਼ਾਰੇ ਕਰੀ ਜਾ। ਕਹਿੰਦਾ ਨਹੀਂ, ਦੰਦ ਟੁੱਟ ਗਿਆ। ਆ ਬਹੁਤ ਚੰਟ ਆ।
ਤਾਂ ਕਿਆ ਹੋ ਗਿਆ, ਤੇਰੇ ਦੰਦ ਆਪੇ ਆ ਜਾਣੇ, ਤਾਂ ਕਿਆ ਹੋ ਗਿਆ?
ਆਹੋ, ਆਏ ਜਾਣੇ ਉਹ।
ਚੰਟ ਬਹੁਤ ਆ।
ਬਹੁਤ ਸਾਰਾ ਟੂਟੀ ਹੈ।
ਟੂਟੀ ਆ ਪੂਰਾ।
ਬਿਨਾਂ ਦੰਦਾਂ ਦੇ ਹੋ ਗਏ, ਹੈ ਨਾ?
ਇਹਦਾ ਐਡੇ ਦੰਦੀਆਂ ਵੱਢਦਾ।
ਚੱਲ ਪੀ ਚਾਹ ਚੰਗਾ ਫਿਰ।
ਚਲੋ ਜੀ ਫਿਰ, ਚਲੋ ਛਕ ਲਈਏ ਜੀ ਹੁਣ ਚਾਹ।
ਦੇਖਿਆ ਬੋਰਡ।
ਮਿਲਦੇ ਤੁਹਾਨੂੰ ਫਿਰ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।